ਸਲਮਾਨ ਖਾਨ ਨੂੰ ਲਗਾਤਾਰ ਥ੍ਰੈਟ ਹੈ। ਲਾਰੈਂਸ ਬਿਸ਼ਨੋਈ ਗੈਂਗ ਨੇ ਥ੍ਰੈਟ ਦਿੱਤਾ ਹੋਇਆ ਸਲਮਾਨ ਖਾਨ ਨੂੰ ਔਰ ਸਲਮਾਨ ਖਾਨ ਦੇ ਘਰ ਦੀ ਸੁਰੱਖਿਆ ਵੀ ਵਧਾਈ ਹੋਈ ਹੈ। ਤਾਂ ਹੁਣ ਬੁਲਟ ਪ੍ਰੂਫ ਸ਼ੀਸ਼ੇ ਵੀ ਲਾਏ ਜਾ ਰਹੇ ਆ ਜੋ ਬਾਲਕਨੀ ਹੈ ਉਸ ਦੇ ਅੰਦਰ, ਔਰ ਇਸ ਦੇ ਨਾਲ ਹੀ ਜੋ ਖਿੜਕੀਆਂ ਉਹਨੇ ਔਰ ਬੁਲਟ ਪ੍ਰੂਫ ਕੀਤੀਆਂ ਜਾ ਰਹੀਆਂ ਨੇ, ਖਿੜਕੀਆਂ ਵੀ ਤੇ ਬਾਲਕਨੀ ਵੀ ਬੁਲਟ ਪ੍ਰੂਫ ਲਗਾਏ ਜਾ ਰਹੇ ਆ ਸ਼ੀਸ਼ੇ, ਕਿਉਂਕਿ ਤਸਵੀਰਾਂ ਵੀ ਸਾਹਮਣੇ ਆਈਆਂ। ਲਗਾਤਾਰ ਥ੍ਰੈਟ ਹੈ ਸਲਮਾਨ ਖਾਨ ਨੂੰ, ਸੀਰੀਅਸ ਥ੍ਰੈਟ ਹੋਣ ਕਰਕੇ, ਕਿਉਂਕਿ ਜਦੋਂ ਬਾਬਾ ਸਿੱਦੀਕੀ ਦਾ ਮਰਡਰ ਹੋਇਆ ਉਸ ਤੋਂ ਬਾਅਦ ਸਿਕਿਉਰਿਟੀ ਹੋਰ ਟਾਈਟ ਕਰ ਦਿੱਤੀ ਗਈ ਸੀ। ਬਾਬਾ ਸਿੱਦੀਕੀ ਸਲਮਾਨ ਖਾਨ ਦੇ ਬੇਹੱਦ ਨਜ਼ਦੀਕੀ ਸੀਗੇ, ਤਾਂ ਸਲਮਾਨ ਖਾਨ ਦੇ ਘਰ ਦੀ ਸੁਰੱਖਿਆ ਉਸ ਤੋਂ ਬਾਅਦ ਵਧਾ ਦਿੱਤੀ ਗਈ ਸੀ। ਸਲਮਾਨ ਖਾਨ ਨੂੰ ਇਹ ਵੀ ਕਿਹਾ ਗਿਆ ਕਿ ਸ਼ੂਟਿੰਗਸ ਦੇ ਵੀ ਪਰਹੇਜ਼ ਕੀਤਾ ਜਾਵੇ, ਓਪਨ ਡੋਰ ਜਿਹੜਾ ਆਊਟਡੋਰ ਸ਼ੂਟਿੰਗਸ ਤੋਂ ਵੀ ਪਰਹੇਜ਼ ਕਰਨ ਦੇ ਲਈ ਗੱਲ ਕਹੀ ਗਈ ਸੀ। ਤਾਂ ਸਲਮਾਨ ਖਾਨ ਦੇ ਘਰ ਦੀ ਹੋਰ ਸੁਰੱਖਿਆ ਵਧਾ ਦਿੱਤੀ ਗਈ ਸੀ, ਤਾਂ ਹੁਣ ਬੁਲਟ ਪ੍ਰੂਫ ਸ਼ੀਸ਼ੇ ਲਾਏ ਜਾ ਰਹੇ ਆ ਸਲਮਾਨ ਖਾਨ ਦੇ ਘਰ ਦੇ ਬਾਹਰ, ਕਿਉਂਕਿ ਇਨਪੁਟ ਸੀਗਾ ਕਿ ਸਲਮਾਨ ਖਾਨ ਦੇ ਘਰ ਦੇ ਉੱਪਰ ਕਦੇ ਵੀ ਅਟੈਕ ਹੋ ਸਕਦਾ ਜਾਂ ਸਲਮਾਨ ਖਾਨ ਨੂੰ ਮਾਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਗਰੁੱਪ ਦੇ ਵੱਲੋਂ ਪਹਿਲਾਂ ਵੀ ਕਈ ਦਫਾ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ ਜਦੋਂ ਚਾਰ ਰਾਉਂਡ ਫਾਇਰ ਕੀਤੇ ਗਏ ਸੀ ਸਲਮਾਨ ਦੇ ਘਰ ਦੇ ਉੱਪਰ ਔਰ ਉਸ ਵੇਲੇ ਸਲਮਾਨ ਘਰ ਦੇ ਅੰਦਰ ਹੀ ਮੌਜੂਦ ਸੀ, ਇਹ ਵੀ ਦੱਸਿਆ ਜਾ ਰਿਹਾ। ਤਾਂ ਫਿਰ ਜਦੋਂ ਫੜ ਲਏ ਗਏ ਸੀਗੇ ਉਹ ਸ਼ੂਟਰ, ਗੁਜਰਾਤ ਦੇ ਭੁਜ ਤੋਂ ਫੜ ਲਏ ਗਏ ਸੀਗੇ ਔਰ ਉਹਨਾਂ ਨੇ ਕਨੈਕਸ਼ਨ ਜਿਹੜਾ ਉਹਨਾਂ ਦਾ ਪੰਜਾਬ ਦੇ ਜਲੰਧਰ ਦੇ ਨਾਲ ਜੁੜਿਆ ਸੀਗਾ। ਤਾਂ ਲਾਰੈਂਸ ਬਿਸ਼ਨੋਈ ਗਰੁੱਪ ਤੋਂ ਬਾਅਦ ਦੇ ਵੱਲੋਂ ਧਮਕੀ ਦੇਣ ਤੋਂ ਬਾਅਦ ਫਿਰ ਜਦੋਂ ਬਾਬਾ ਸਿੱਦੀਕੀ ਦਾ ਮਰਡਰ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਹੋਰ ਜਿਹੜਾ ਸਿਕਿਉਰਿਟੀ ਟਾਈਟ ਕਰ ਦਿੱਤੀ ਗਈ ਸੀ ਸਲਮਾਨ ਖਾਨ ਦੀ, ਤਾਂ ਸਲਮਾਨ ਖਾਨ ਦੇ ਘਰ ਦੀ ਸੁਰੱਖਿਆ ਹੋਰ ਵਧਾਈ ਜਾ ਰਹੀ ਹੈ। ਬੁਲਟ ਪ੍ਰੂਫ ਸ਼ੀਸ਼ੇ ਜੋ ਨੇ ਉਹ ਲਗਾਏ ਜਾ ਰਹੇ ਆ ਸਲਮਾਨ ਦੇ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਹਨਾਂ ਦੇ ਉੱਪਰ, ਬਾਲਕੋਨੀ ਦੇ ਉੱਪਰ ਵੀ ਲਗਾਏ ਜਾ ਰਹੇ ਆ ਬੁਲਟ ਪ੍ਰੂਫ ਸ਼ੀਸ਼ੇ, ਤਾਂ ਕਿ ਕੋਈ ਜੇ ਅਟੈਕ ਕਰਦਾ ਸਲਮਾਨ ਖਾਨ ਦੇ ਘਰ ਦੇ ਉੱਪਰ, ਕੋਈ ਗੋਲੀਆਂ ਚਲਾਉਂਦਾ ਤਾਂ ਉਹਨਾਂ ਦਾ ਅਸਰ ਨਾ ਹੋਵੇ, ਉਹ ਬੇਅਸਰ ਹੋ ਜਾਣ। ਤਾਂ ਮਜ਼ਬੂਤ ਸ਼ੀਸ਼ੇ ਲਾਏ ਜਾ ਰਹੇ ਆ ਜਿਹੜੇ ਕਿ ਰਾਈਫਲਸ ਜਿਹੜੇ ਦੀ ਜੋ ਗੋਲੀ ਚੱਲਦੀ ਆ, ਰਾਈਫਲਸ ਦੇ ਨਾਲ ਵੀ ਅਟੈਕ ਕੀਤਾ ਜਾਂਦਾ, ਤਾਂ ਉਹਨਾਂ ਦਾ ਵੀ ਕੋਈ ਅਸਰ ਨਾ ਹੋ ਸਕੇ, ਬੇਅਸਰ ਹੋਵੇ ਉਹ ਜੇ ਕੋਈ ਅਟੈਕ ਹੁੰਦਾ ਹੈ। ਤਾਂ ਇਸ ਨੂੰ ਦੇਖਦਿਆਂ ਹੋਇਆਂ ਸੁਰੱਖਿਆ ਪਹਿਲਾਂ ਵੀ ਵਧਾ ਦਿੱਤੀ ਗਈ ਸੀ ਔਰ ਸਲਮਾਨ ਖਾਨ ਨੂੰ ਇਹ ਵੀ ਕਿਹਾ ਗਿਆ ਕਿ ਧਿਆਨ ਰੱਖਣਾ, ਖੁਦ ਵੀ ਧਿਆਨ ਰੱਖਣ ਦੇ ਲਈ ਕਿਹਾ ਗਿਆ ਕਿ ਕਿਧਰੇ ਇੱਧਰ ਉੱਧਰ ਜਾਣਾ ਨਹੀਂ ਹੈ, ਜਾਣ ਤੋਂ ਪਹਿਲਾਂ ਜੋ ਹੈ ਇਨਪੁਟ ਦੇਣਾ ਹੈ, ਪਹਿਲਾਂ Alert ਕਰਨਾ, ਸਿਕਿਉਰਿਟੀ ਟੀਮ ਨੂੰ ਹਰ ਵੇਲੇ ਨਾਲ ਰੱਖਣਾ ਹੈ। ਤਾਂ ਸਲਮਾਨ ਖਾਨ ਵੈਸੇ ਆਪਣੀ ਸੁਰੱਖਿਆ ਦਾ ਹਮੇਸ਼ਾ ਧਿਆਨ ਰੱਖਦੇ ਆ, ਤਾਂ ਹੁਣ ਇਹ ਚੀਜ਼ ਹੋਰ ਸੁਰੱਖਿਆ ਵਧਾਈ ਗਈ ਹੈ, ਕਿਉਂਕਿ ਜਦੋਂ ਸਲਮਾਨ ਖਾਨ ਇਸੇ ਬਾਲਕੋਨੀ ਤੋਂ ਹੀ ਆਪਣੇ ਫੈਨਸ ਨੂੰ ਮਿਲਦੇ ਹੁੰਦੇ ਆ ਜਾਂ ਫਿਰ ਆਪਣੇ ਜਦੋਂ ਉਹਨਾਂ ਦਾ ਕੋਈ ਬਰਥਡੇ ਜਾਂ ਕੋਈ ਖਾਸ ਦਿਨ ਹੁੰਦਾ ਤਾਂ ਇੱਥੋਂ ਹੀ ਆਪਣੇ ਫੈਨਸ ਨੂੰ ਜੋ ਹੈ ਉਹ ਇੰਟਰੈਕਸ਼ਨ ਕਰਦੇ ਹੋਏ ਸਲਮਾਨ ਖਾਨ ਨਜ਼ਰ ਆਉਂਦੇ ਹੁੰਦੇ ਆ। ਤਾਂ ਉਸੇ ਬਾਲਕੋਨੀ ਦੀ ਹੁਣ ਜੋ ਹੈ ਬੁਲਟ ਪ੍ਰੂਫ ਕਰ ਦਿੱਤਾ ਗਿਆ ਉਸ ਨੂੰ, ਕਿਉਂਕਿ ਥ੍ਰੈਟ ਲਗਾਤਾਰ ਸੀਰੀਅਸ ਸੀਗਾ, ਲਗਾਤਾਰ ਥ੍ਰੈਟ ਵੱਧਦਾ ਗਿਆ ਸਲਮਾਨ ਖਾਨ ਨੂੰ ਔਰ ਉਸ ਤੋਂ ਬਾਅਦ ਫਿਰ ਜਾਨ ਦਾ ਖਤਰਾ ਹੋਣ ਕਰਕੇ ਜਦੋਂ ਬਾਬਾ ਸਿੱਦੀਕੀ ਦਾ ਮਰਡਰ ਹੋਇਆ ਤਾਂ ਫਿਰ ਸਲਮਾਨ ਖਾਨ ਖੁਦ ਵੀ ਬਹੁਤ ਜ਼ਿਆਦਾ ਧਿਆਨ ਰੱਖਣ ਲੱਗੇ। ਬਹੁਤ ਸਾਰੀਆਂ ਜੋ ਉਹਨਾਂ ਨੇ ਪ੍ਰੋਗਰਾਮ ਸੀਗੇ, ਦੱਸਿਆ ਜਾ ਰਿਹਾ ਕਿ ਉਹ ਵੀ ਕੈਂਸਲ ਕੀਤੇ ਔਰ ਕਈ ਸ਼ੂਟਿੰਗਸ ਵੀ ਉਹਨਾਂ ਨੇ ਪੋਸਟਪੋਨ ਕੀਤੀਆਂ ਔਰ ਸ਼ੂਟਿੰਗ ਦੌਰਾਨ ਵੀ ਸਿਕਿਉਰਿਟੀ ਹੋਰ ਵਧਾਈ ਗਈ। ਤਾਂ ਇਹ ਉਹਨਾਂ ਦੇ ਘਰ ਦੀ ਤਸਵੀਰ ਹੈ ਜਿੱਥੇ ਮਿਸਤਰੀ ਕੰਮ ਕਰਦੇ ਹੋਏ ਨਜ਼ਰ ਆ ਰਹੇ ਆ, ਜਿੱਥੇ ਮਕੈਨਿਕ ਕੰਮ ਕਰ ਰਹੇ ਆ ਔਰ ਇਹਨਾਂ ਮਕੈਨਿਕਸ ਦੇ ਵੱਲੋਂ ਸ਼ੀਸ਼ੇ ਬੁਲਟ ਪ੍ਰੂਫ ਕੀਤੇ ਜਾ ਰਹੇ ਆ, ਜੋ ਉਹਨਾਂ ਦੀਆਂ ਖਿੜਕੀਆਂ ਨੇ ਘਰ ਦੀਆਂ, ਉਹਨਾਂ ਨੂੰ ਬੁਲਟ ਪ੍ਰੂਫ ਕੀਤਾ ਜਾ ਰਿਹਾ ਔਰ ਇਸ ਦੇ ਨਾਲ ਹੀ ਜੋ ਬਾਲਕਨੀ ਦਾ ਸ਼ੀਸ਼ਾ ਹੈ, ਉਹ ਵੀ ਬੁਲਟ ਪ੍ਰੂਫ ਕੀਤਾ ਜਾ ਰਿਹਾ। ਤਾਂ ਸਲਮਾਨ ਖਾਨ ਇੱਥੇ ਇਸੇ ਅਪਾਰਟਮੈਂਟ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਪਰਿਵਾਰ ਵੀ ਇੱਥੇ ਹੀ ਰਹਿੰਦਾ, ਮਾਤਾ ਪਿਤਾ ਉਹਨਾਂ ਦੇ ਰਹਿੰਦੇ ਇੱਥੇ ਨਾਲ ਔਰ ਨਾਲ ਹੀ ਸਲਮਾਨ ਵੀ ਇਸੇ ਅਪਾਰਟਮੈਂਟ ਦੇ ਵਿੱਚ ਰਹਿੰਦੇ ਆ। ਤਾਂ ਇਸ ਕਰਕੇ ਜਦੋਂ ਪਹਿਲਾਂ ਵੀ ਸਲਮਾਨ ਖਾਨ ਦੇ ਪਿਤਾ ਨੂੰ ਇੱਕ ਚਿੱਠੀ ਮਿਲੀ ਸੀ ਥ੍ਰੈਟ ਵਾਲੀ ਔਰ ਉਸ ਤੋਂ ਬਾਅਦ ਸਲਮਾਨ ਦੇ ਜਦੋਂ ਘਰ ਦੇ ਉੱਪਰ ਫਾਇਰਿੰਗ ਹੋ ਗਈ ਔਰ ਉਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ, ਸ਼ੂਟਰਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਸਲਮਾਨ ਦੇ ਬਹੁਤ ਨਜ਼ਦੀਕ ਉਹ ਪਹੁੰਚ ਗਏ ਸੀਗੇ, ਪਰ ਸਲਮਾਨ ਖਾਨ ਦੀ ਕਿਸਮਤ ਚੰਗੀ ਸੀ ਕਿ ਉਹਨਾਂ ਦਾ ਬਚਾਅ ਹੋ ਗਿਆ। ਤਾਂ ਹੁਣ ਸਲਮਾਨ ਖਾਨ ਦੇ ਘਰ ਦੀ ਜਿਹੜੀ ਬੁਲਟ ਪ੍ਰੂਫ ਕੰਧ ਬਣਾ ਦਿੱਤੀ ਗਈ ਹੈ, ਪੂਰੀ ਹਾਈ ਰੈਜੂਲੇਸ਼ਨ ਦੇ ਕੈਮਰੇ ਵੀ ਲਾ ਦਿੱਤੇ ਗਏ ਔਰ ਪਿਛਲੇ ਸਾਲ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਅਪ੍ਰੈਲ ਦੇ ਵਿੱਚ ਲਾਰੈਂਸ ਗੈਂਗ ਨੇ ਫਾਇਰਿੰਗ ਵੀ ਕਰਵਾਈ ਸੀ ਸਲਮਾਨ ਦੇ ਘਰ ਦੇ ਉੱਪਰ। ਤਾਂ ਸਲਮਾਨ ਖਾਨ ਦੇ ਘਰ ਤੇ ਹੁਣ ਬੁਲਟ ਪ੍ਰੂਫ ਜਿਹੜੀ ਹੈ ਉਹ ਕੰਧ ਬਣਾ ਦਿੱਤੀ ਗਈ ਹੈ। ਪਿਛਲੇ ਸਾਲ ਜਦੋਂ ਫਾਇਰਿੰਗ ਹੋਈ ਗੈਲੈਕਸੀ ਅਪਾਰਟਮੈਂਟ ਤੇ ਔਰ ਉਸ ਤੋਂ ਬਾਅਦ ਫਿਰ ਸੁਰੱਖਿਆ ਤਾਂ ਉਹਨਾਂ ਦੀ ਵਧਾਈ ਗਈ, ਪਰ ਹੁਣ ਖਿੜਕੀਆਂ ਔਰ ਇਸ ਦੇ ਨਾਲ ਨਾਲ ਜੋ ਉਹਨਾਂ ਦੀ ਬਾਲਕਨੀ ਹੈ ਉਸ ਨੂੰ ਵੀ ਪੂਰਾ ਬੁਲਟ ਪ੍ਰੂਫ ਕਰ ਦਿੱਤਾ ਗਿਆ। ਸੋਰਸਸ ਤਾਂ ਇਹ ਵੀ ਦੱਸ ਰਿਹਾ ਕਿ ਪੂਰਾ ਸਿਕਿਉਰਿਟੀ ਸਿਸਟਮ ਜਿਹੜਾ ਉਹ ਹਾਈਟੈਕ ਕਰ ਦਿੱਤਾ ਗਿਆ, ਹਾਈ ਰੈਜੂਲੇਸ਼ਨ ਦੇ ਜੋ ਸੀਸੀਟੀਵੀ ਕੈਮਰੇ ਲਾ ਦਿੱਤੇ ਗਏ ਤਾਂ ਕਿ ਆਉਣ ਜਾਣ ਵਾਲੇ ਤੇ ਵੀ ਨਜ਼ਰ ਰੱਖੀ ਜਾਵੇ ਔਰ ਬਕਾਇਦਾ ਬਾਹਰ ਸਿਕਿਉਰਿਟੀ ਵਾਲੀਆਂ ਗੱਡੀਆਂ ਖੜੀਆਂ ਨੇ, ਕੋਈ ਹੋਰ ਗੱਡੀ ਬਾਹਰੋਂ ਆਉਂਦੀ ਹੈ ਤਾਂ ਉਸ ਨੂੰ ਰੁਕਣ ਦੀ ਇਜਾਜ਼ਤ ਨਹੀਂ ਹੈ ਸਲਮਾਨ ਖਾਨ ਦੇ ਘਰ ਦੇ ਕੋਲੇ।